ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਇੱਕ ਤੋਂ ਦਸ ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਇਲਾਕੇ 'ਚ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣਾ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਇੱਕ ਅਪ੍ਰੈਲ ਪੰਜਾਬ ਦੇ ਸਵੇਰ ਦੇ ਨੌ ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤਸਵੀਰਾਂ ਜਿਸ ਨੂੰ ਆਪਣੇ ਪੰਜਾਬ ਦੇ ਪਹਾੜਾਂ ਉੱਤੇ ਇੱਕ ਹੋਰ ਦਰਮਿਆਨੇ ਪੱਧਰ ਦਾ ਸਿਸਟਮ ਪਹੁੰਚਿਆ। ਦਰਮਿਆਨੇ ਪੱਧਰ ਦਾ ਵੀ ਨਹੀਂ, ਹਲਕੇ ਸਿਸ ਹਲਕੇ ਪੱਧਰ ਦਾ ਸਿਸਟਮ ਹੈ ਇਹ, ਜਿਸ ਕਾਰਨ ਆਪਣੇ ਪੰਜਾਬ 'ਚ ਬੱਦਲਵਾਈ ਦੇਖਣ ਨੂੰ ਮਿਲਦੀ। ਤੁਸੀਂ ਦੇਖ ਸਕਦੇ ਹੋ ਆਪਣੇ ਖਾਸ ਮਾਝੇ ਦੁਆਬੇ ਦੇ ਭਾਗ ਹੋ ਗਏ ਤੇ ਮਾਲਵੇ ਥੋੜ੍ਹੇ ਸਰਹੱਦੀ ਭਾਗ ਹੋ ਗਏ, ਇਹਨਾਂ 'ਚ ਨੂੰ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਬੱਦਲਵਾਈ ਤਕਰੀਬਨ ਅੱਜ ਆਪਣੇ ਸ਼ਾਮਾਂ ਤਾਈਂ ਇੱਦਾਂ ਹੀ ਦੇਖਣ ਨੂੰ ਮਿਲਦੀ ਰਹੂਗੀ। ਤੁਸੀਂ ਦੇਖ ਸਕਦੇ ਹੋ ਸਿਸਟਮ ਹਾਲੇ ਥੋੜ੍ਹਾ ਜਿਹਾ ਵੱਡਾ ਹੈ, ਪਰ ਇਸ ਨਾਲ ਕੋਈ ਮੀਂਹ ਕਣੀ ਦਾ ਅਸਰ ਨਹੀਂ ਹਨ, ਮਾੜੀ ਮੋਟੀ ਬੂੰਦਾਬਾਂਦੀ ਹੋ ਸਕਦੀ ਹੈ। ਬਾਕੀ ਜ਼ਿਆਦਾਤਰ ਬੱਦਲਵਾਈ ਹੀ ਦੇਖਣ ਨੂੰ ਮਿਲੇਗੀ, ਮੀਂਹ ਕਣੀ ਦੇ ਕੋਈ ਵੀ ਅਸਰ ਨਹੀਂ ਹਨ ਇਸ ਸਿਸਟਮ ਨਾਲ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨ 'ਚ ਪੰਜਾਬ ਦੇ ਮੌਸਮ ਦੀ, ਤੁਸੀਂ ਹੁਣ ਮੌਸਮ ਵਿਭਾਗ ਦੀਆਂ ਰਿਪੋਰਟਾਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੇ ਅੱਜ ਇੱਕ ਤਰੀਕ, ਦੇਖੋ ਅੱਜ ਵੀ ਆਪਣਾ ਮੌਸਮ ਸਾਫ਼ ਦੇਖਣ ਨੂੰ ਮਿਲੂਗਾ, ਕੱਲ੍ਹ ਵੀ ਸਾਫ਼ ਦੇਖਣ ਨੂੰ ਮਿਲੂਗਾ, ਪਰ ਤਿੰਨ ਤਰੀਕ ਦੀ ਸ਼ਾਮ ਨੂੰ ਪਹਾੜਾਂ ਉੱਤੇ ਇੱਕ ਥੋੜ੍ਹਾ ਜਿਹਾ ਦਰਮਿਆਨੇ ਪੱਧਰ ਸਿਸਟਮ ਹੋਊਗਾ, ਜਿਸ ਦਰਮਿਆਨ ਆਪਣੇ ਪੰਜਾਬ ਵਿੱਚ ਥੋੜ੍ਹੀ ਬਹੁਤੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾ ਮੀਂਹ ਦਾ ਉਸ ਨਾਲ ਨਹੀਂ ਪਤਾ। ਜਿਸ ਨੂੰ ਹਲਕੇ ਮੀਂਹ ਆਪਾਂ ਨੂੰ ਤਿੰਨ ਦਿਨ ਦੇਖਣ ਨੂੰ ਮਿਲੂਗੇ ਲਗਾਤਾਰ, ਤੁਸੀਂ ਦੇਖ ਸਕਦੇ ਹੋ। ਫਿਰ ਛੇ ਤਰੀਕ ਨੂੰ ਫਿਰ ਮੌਸਮ ਸਾਫ਼ ਦੇਖਣ ਨੂੰ ਮਿਲੂਗਾ ਆਪਾਂ ਨੂੰ, ਕਿਉਂਕਿ ਇਹ ਸਿਸਟਮ ਥੋੜ੍ਹਾ ਜਿਹਾ ਵੱਡਾ ਹੈ। ਲਗਾਤਾਰ ਸਿਸਟਮ ਇੱਕ ਤੋਂ ਬਾਅਦ ਇੱਕ ਦਰਮਿਆਨੇ ਪੱਧਰ 'ਤੇ ਆਉਂਦੇ ਰਹੂਗੇ, ਪਰ ਪੰਜਾਬ 'ਚ ਕੋਈ ਬਾਹਲੇ ਮੀਂਹ ਕਣੀ ਦੇ ਅਸਰ ਨਹੀਂ ਹਨ। ਕਿਸਾਨ ਵੀਰਾਂ ਨੂੰ ਘਬਰਾਉਣ ਦੀ ਗੱਲ ਨਹੀਂ ਹੈ, ਕਿਉਂਕਿ ਇਹ ਸਿਸਟਮ ਆਪਣਾ ਥੋੜ੍ਹਾ ਜਿਹਾ ਦਰਮਿਆਨੇ ਪੱਧਰ ਦੇ ਹੀ ਹਨ, ਦਰਮਿਆਨੇ ਤੋਂ ਵੀ ਘੱਟ ਹੀ ਸ਼੍ਰੇਣੀ ਦੇ ਹਨ ਇਹ ਸਿਸਟਮ, ਜਿਸ ਦਰਮਿਆਨ ਪੰਜਾਬ 'ਚ ਥੋੜ੍ਹੀ ਬਹੁਤੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ, ਮਾੜੀ ਮੋਟੀ ਹਵਾ ਦੇ ਬੁੱਲੇ ਚੱਲ ਸਕਦੇ ਹਨ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਤੁਸੀਂ ਹੁਣ ਦੇਖ ਸਕਦੇ ਹੋ ਆਉਣ ਵਾਲੇ ਦਿਨਾਂ ਨੂੰ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ। ਸੱਤ ਅੱਠ ਤਰੀਕ ਬਿਲਕੁਲ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗਾ। ਛੇ ਤਰੀਕ ਤੋਂ ਬਾਅਦ ਆ ਨੌ ਦਸ ਨੂੰ ਫੇਰ ਮਾੜੀ ਮੋਟੀ ਬੱਦਲਵਾਈ, ਸਿਸਟਮ ਨਿੱਕੇ ਮੋਟਿਆਂ ਦਾ ਆਉਣ ਜਾਣ ਲੱਗਿਆ ਰਹੂਗਾ, ਪੰਜਾਬ 'ਚ ਬੱਦਲਵਾਈ ਬਣਦੀ ਰਹੂਗੀ। ਬਾਕੀ ਜਿੱਦਾਂ ਤੁਹਾਨੂੰ ਦੱਸਿਆ ਸੀ ਪਿਛਲੀ ਵਾਲੀ ਵੀਡੀਓ 'ਚ ਮਾਰਚ ਦੀ, ਹੁਣ ਆਪਣੇ ਪ੍ਰੀ ਮੌਨਸੂਨ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ, ਜਿਸ ਦੇ ਦਰਮਿਆਨ ਤੁਸੀਂ ਦੇਖਿਆ ਹੋਊਗਾ ਮੌਸਮ ਬਿਲਕੁਲ ਸਾਫ਼ ਹੁੰਦਾ ਹੈ। ਜਦੋਂ ਟੈਂਪਰੇਚਰ ਆਪਣੇ ਪੀਕ 'ਤੇ ਪਹੁੰਚਦੇ ਹਨ ਦੁਪਹਿਰ ਨੂੰ, ਤੇ ਫਿਰ ਇੱਕ ਅਚਾਨਕ ਜਿਹਨਾਂ ਇਲਾਕਿਆਂ ਵਿੱਚ ਨਮੀ ਹੁੰਦੀ ਹੈ, ਉਹਨਾਂ 'ਚ ਆਪਣਾ ਅਚਾਨਕ ਸਿਸਟਮ ਕ੍ਰੀਏਟ ਹੋ ਜਾਂਦਾ ਹੈ, ਛੋਟੇ ਮੋਟੇ ਬੱਦਲ ਕ੍ਰੀਏਟ ਹੋ ਜਾਂਦੇ ਨੇ, ਕਾਲੀਆਂ ਘਾਟਾਂ ਉੱਠਦੀਆਂ ਹਨ, ਜਿਸ ਦਰਮਿਆਨ ਆਪਣੇ ਪੰਜ ਛੇ ਜ਼ਿਲ੍ਹਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹਨ ਅਤੇ ਮੌਸਮ ਫੇਰ ਘੰਟੇ ਦੋ ਘੰਟੇ 'ਚ ਸਾਫ਼ ਹੋ ਜਾਂਦਾ ਬਿਲਕੁਲ। ਉਸ ਉਹ ਹੁਣ ਆਪਣਾ ਪੂਰੇ ਪੀਕ 'ਤੇ ਹੁੰਦੇ ਹਨ। ਆਪਣੇ ਅਪ੍ਰੈਲ ਅਤੇ ਮਈ ਇਹ ਦੋ ਮਹੀਨੇ ਆਪਣੇ ਪੂਰੇ ਪ੍ਰੀ ਮੌਨਸੂਨ ਦੇ ਹੁੰਦੇ ਹਨ। ਪ੍ਰੀ ਮੌਨਸੂਨ ਦੀਆਂ ਕਾਰਵਾਈਆਂ ਪੂਰੀਆਂ ਆਪਣੇ ਪੀਕ 'ਤੇ ਹੁੰਦੀਆਂ ਹਨ, ਜਿਸ ਦਰਮਿਆਨ ਆਪਾਂ ਜਿਹੜੀ ਆਹ ਜਾਣਕਾਰੀ ਦੇ ਰਹੇ ਹਾਂ, ਇਹ ਜਾਣਕਾਰੀ ਸਟੀਕ ਜਾਣਕਾਰੀ ਬਿਲਕੁਲ ਵੀ ਨਹੀਂ ਹੈ, ਕਿਉਂਕਿ ਥੋੜ੍ਹੇ ਬਹੁਤੇ ਇੱਕਦਮ ਸਿਸਟਮ ਬਣ ਸਕਦੇ ਹਨ, ਉਹ ਡੇਲੀ ਦੀ ਹੀ ਅਪਡੇਟ ਵਿੱਚ ਕਵਰ ਹੋ ਸਕਦੇ ਹਨ, ਕਿਉਂਕਿ ਇੱਕਦਮ ਆਪਾਂ ਪਹਿਲਾਂ ਨਹੀਂ ਦੱਸ ਸਕਦੇ ਕਿਹਨਾਂ ਇਲਾਕੇ 'ਚ ਨਮੀ ਬਣੂਗੀ ਅਤੇ ਕਿਹਨਾਂ ਵਿੱਚ ਇਹ ਬੱਦਲ ਕ੍ਰੀਏਟ ਹੋਊਗੇ।
ਬਾਕੀ ਇਹ ਸਿਸਟਮ ਦੇ ਆਧਾਰ 'ਤੇ ਹੀ ਹਨ ਕਿ ਕਿਹੜਾ ਇਲਾਕੇ 'ਚ ਸਿਸਟਮ ਬਣੂਗੇ। ਬਾਕੀ ਹੋਰ ਡੇਲੀ ਦੀ ਅਪਡੇਟ ਦਾ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਡੇਲੀ ਦੀ ਅਪਡੇਟ ਵਿੱਚ ਤੁਹਾਨੂੰ ਆਪਾਂ ਦੱਸ ਸਕਦੇ ਹਾਂ ਕਿਹੜਾ ਇਲਾਕੇ 'ਚ ਸਿਸਟਮ ਕ੍ਰੀਏਟ ਹੋ ਰਿਹਾ ਅਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਦਸ ਤਰੀਕ ਨੂੰ ਆਪਣੇ ਸੱਤ ਛੇ ਸੱਤ ਅੱਠ ਤਰੀਕ ਵੀ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ। ਨੌ ਦਸ ਤਰੀਕ ਨੂੰ ਫੇਰ ਆਪਾਂ ਨੂੰ ਮਾੜੇ ਮੋਟੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਇੱਕ ਨਵਾਂ ਸਿਸਟਮ ਆਊਗਾ ਆਪਣੇ ਬਾਰਾਂ ਤੇਰਾਂ ਦੇ ਕਰੀਬ, ਵਿਸਾਖੀ ਦੇ ਕਰੀਬ ਇਹ ਸਿਸਟਮ ਆਊਗਾ, ਜੋ ਕਿ ਥੋੜ੍ਹੀ ਜਿਹੀ ਮਾੜੀ ਗੱਲ ਵੀ ਹੈ ਕਿਉਂਕਿ ਉੱਧਰ ਵਿਸਾਖੀ ਆਊਗੀ, ਕਣਕਾਂ ਪੱਕਣ ਦਾ ਰੁੱਤ, ਅਤੇ ਉੱਧਰ ਥੋੜ੍ਹਾ ਸਿਸਟਮ ਆਊਗਾ, ਪਰ ਉਹ ਵੀ ਦਰਮਿਆਨੇ ਪੱਧਰ ਦਾ ਹਾਲੇ ਤਾਈਂ ਜਿੱਦਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ। ਪਰ ਉਸ ਦਰਮਿਆਨ ਥੋੜ੍ਹਾ ਬਹੁਤਾ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਅਤੇ ਹਵਾ ਦੇ ਬੁੱਲੇ ਵੀ ਚੱਲ ਸਕਦੇ ਨੇ, ਜੋ ਕਿ ਕਿਸਾਨ ਲਈ ਥੋੜ੍ਹਾ ਜਿਹਾ ਤਾਂ ਚਿੰਤਾ ਦਾ ਵਿਸ਼ਾ ਹੈ। ਬਾਕੀ ਉਹ ਸਿਸਟਮ ਥੱਲੇ ਕਾਫੀ ਦਿਨ ਪਏ ਹਨ, ਜਾਂ ਤਕੜਾ ਹੋਊਗਾ ਜਾਂ ਕਮਜ਼ੋਰ ਹੋਊਗਾ, ਤੁਹਾਨੂੰ ਆਪਾਂ ਵੀਡੀਓ 'ਚ ਜ਼ਰੂਰ ਦੱਸਦੇ ਰਵਾਂਗੇ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ ਇੱਕ ਤੋਂ ਦਸ ਅਪ੍ਰੈਲ ਪੰਜਾਬ ਦਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। ਆਪਣੇ ਤਿੰਨ ਚਾਰ ਪੰਜ ਤਰੀਕ ਹਲਕੇ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੇ, ਹਲਕੇ ਹੀ, ਦਰਮਿਆਨੇ ਵੀ ਨਹੀਂ, ਹਲਕੇ ਪੱਧਰ 'ਤੇ ਮੀਂਹ ਦੇਖਣ ਨੂੰ ਮਿਲੂਗੇ। ਫਿਰ ਆਪਣੇ ਛੇ ਸੱਤ ਅੱਠ ਮੌਸਮ ਫੇਰ ਸਾਫ਼ ਦੇਖਣ ਨੂੰ ਮਿਲੂਗਾ ਅਤੇ ਫਿਰ ਨੌ ਦਸ ਨੂੰ ਮਾੜੀ ਮੋਟੀ ਫੇਰ ਆਪ ਨੂੰ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ। ਬਾਕੀ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਆਪਣੇ ਹੁਣ ਆਉਣ ਦੇ ਦਿਨ 'ਚ ਵਧੂਗੇ, ਆਪਣੇ ਛੱਤੀ ਤੋਂ ਲੈ ਕੇ ਸੈਂਤੀ ਡਿਗਰੀ ਤਾਈਂ ਵੱਧ ਤੋਂ ਵੱਧ ਟੈਂਪਰੇਚਰ ਜਾ ਸਕਦੇ ਹਨ ਦਸ ਅਪ੍ਰੈਲ ਤਾਈਂ, ਅਤੇ ਆਪਣੇ ਰਾਤ ਦੇ ਟੈਂਪਰੇਚਰ ਇੱਕੀ ਤੋਂ ਬਾਈ ਡਿਗਰੀ ਤਾਈਂ ਜਾ ਸਕਦੇ ਹਨ। ਬਾਕੀ ਜਿੱਦਾਂ ਵੀ ਕੋਈ ਮੌਸਮ ਵਿਭਾਗ ਵੱਲੋਂ ਨਵੀਆਂ ਰਿਪੋਰਟਾਂ ਹੋਊਗੀਆਂ, ਮੀਂਹ ਕਣੀ ਥੋੜ੍ਹੇ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।